ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਕਿ ਜਿਹੜੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਨੂੰ ਸੁਣਦੇ ਹਨ ਅਤੇ ਆਪਣੇ ਮੁਖ ਨਾਲ ਜਪਦੇ ਹਨ, ਬਹੁਤ ਉੱਚੇ ਤੇ ਸੁੱਚੇ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹਨ। ਆਖੋ ਸਤਨਾਮ। ਕਿੰਨਾ ਕੁ ਉਹਨਾਂ ਦੇ ਉੱਪਰ ਅਸਰ ਹੋ ਜਾਂਦਾ ਹੈ, ਕਿੰਨੀ ਕੁ ਉਹਨਾਂ ਤੇ ਕਿਰਪਾ ਹੋ ਜਾਂਦੀ ਹੈ, ਕਿੰਨੀ ਰਹਿਮਤ ਵਰਤਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਉਪਦੇਸ਼ ਕਰਦੇ ਹਨ। ਹਰ ਹਾਂ ਸੁਨਤੇ ਭਏ ਪੁਨੀਤ, ਪਾਰ ਬ੍ਰਹਮ ਵਿਚਾਰਈ। ਜਿਹੜੇ ਮਨੁੱਖ ਸਿਫਤ ਸਲਾਹ ਸੁਣਦੇ ਐ, ਇਹਨਾਂ ਕੰਨਾਂ ਦੇ ਨਾਲ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਉੱਪਰ ਬਨੈ ਆਕਾਸ਼ ਤਲੈ ਧਰ ਸੋਹਤੀ। ਕਹਿੰਦੇ ਜਿਵੇਂ ਉਤਾਂ ਤਾਰਿਆਂ ਆਦਿਕ ਨਾਲ ਆਕਾਸ਼ ਫੱਬ ਰਿਹਾ ਹੈ, ਜਿਵੇਂ ਤਾਰਿਆਂ ਦੇ ਨਾਲ ਰਾਤ ਦੇ ਸਮੇਂ ਆਕਾਸ਼ ਬੜਾ ਸੋਹਣਾ ਲੱਗਦਾ ਹੈ ਤੇ ਹੇਠ ਪੈਰਾਂ ਵਾਲੇ ਪਾਸੇ ਹਰਿਆਵਲ ਆਦਿਕ ਨਾਲ ਧਰਤੀ ਸਜ ਰਹੀ ਹੋਵੇ। ਜਿਵੇਂ ਆਕਾਸ਼ ਤਾਰਿਆਂ ਨਾਲ ਸੋਭਦਾ ਹੈ ਤੇ ਥੱਲੇ ਨਿਗਾਹ ਮਾਰੀਏ ਹਰਿਆਵਲ ਨਾਲ ਜਿਵੇਂ ਧਰਤੀ ਸੋਭਾ ਪਾਉਂਦੀ ਹੈ। ਦੈ ਦਿਸ ਚਮਕੈ ਬੀਜਲ ਮੁਖ ਕੋ ਜੋਹਤੀ। ਮਹਾਰਾਜ ਕਹਿੰਦੇ ਜਿਵੇਂ ਦਸੀਂ ਪਾਸੀਂ ਬਿਜਲੀ ਚਮਕ ਰਹੀ ਹੋਵੇ ਤੇ ਮੁਖ ਉੱਤੇ ਲਿਸ਼ਕਾਰੇ ਮਾਰ ਰਹੀ ਹੋਵੇ, ਰੱਬੀ ਜੋਤ ਦਾ ਕੈਸਾ ਸੋਹਣਾ ਸਾਕਾਰ ਰੂਪ ਹੈ। ਰੱਬੀ ਨੂਰ। ਖੋਜਤ ਫਿਰੋ ਬਦੇਸ ਪੀਓ ਕਤ ਪਾਈਐ। ਪਰ ਸਤਿਗੁਰੂ ਜੀ ਕਹਿੰਦੇ, ਪਰ ਮੈਂ ਉਸ ਦੇ ਇਸ ਸਰਗੁਣ ਸਰੂਪ ਦੀ ਕਦਰ ਨਾ ਸਮਝ ਕੇ ਪਰਦੇਸ ਵਿੱਚ ਜੰਗਲ ਆਦਿਕ ਵਿੱਚ ਢੂੰਡਦੀ ਫਿਰਦੀ ਹਾਂ ਕਿ ਉਹ ਪਰਮਾਤਮਾ ਮੈਨੂੰ ਲੱਭ ਪਵੇ। ਹਰ ਖਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਮਹਾਰਾਜ ਕਹਿੰਦੇ ਜੇ ਮੱਥੇ ਉੱਤੇ ਭਾਗ ਜਾਗ ਪਏ ਤਾਂ ਹਰ ਥਾਂ ਹੀ ਉਹਦੇ ਦੀਦਾਰ ਵਿੱਚ, ਉਹਦੇ ਦਰਸ਼ਨ ਵਿੱਚ ਲੀਨ ਹੋ ਸਕੀਦਾ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ।
ਮਹਾਰਾਜ ਕਹਿੰਦੇ, ਹੇ RAM ਦੇ ਦਾਸਾਂ ਦੇ ਸ਼ਹਿਰ, Guru ਦੇ ਪਿਆਰਿਆਂ ਦੇ ਸ਼ਹਿਰ, ਮੈਂ ਹੋਰ ਸਾਰੇ ਥਾਂ ਵੇਖ ਲਏ ਹਨ, ਪਰ ਤੇਰੇ ਬਰਾਬਰ ਦਾ ਮੈਨੂੰ ਕੋਈ ਨਹੀਂ ਦਿਸਿਆ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਮੈਂ ਬੜੀਆਂ ਥਾਵਾਂ ਵੇਖ ਲੀਆਂ, ਮੈਂ ਬੜੀਆਂ ਜਗਾਵਾਂ ਵੇਖ ਲੀਆਂ, ਮੈਂ ਬੜਾ ਕੁਛ ਕੰਨਾਂ ਨਾਲ ਸੁਣ ਲਿਆ, ਬੜੇ ਹੋਰ ਤਰ੍ਹਾਂ ਦੇ ਮੈਂ ਸ਼ਬਦ ਗੀਤ ਸੁਣ ਲਏ, ਪਰ ਜੋ ਮਹਿਮਾ ਤੇਰੇ ਦਰਬਾਰ ਦੀ ਹੈ, ਮੈਨੂੰ ਉਹਦੇ ਬਰਾਬਰ ਦੇ ਦਰਬਾਰ ਦਾ, ਉਹਦੀ ਮਹਿਮਾ ਦੇ ਬਰਾਬਰ ਦੀ ਮਹਿਮਾ ਕਿਤੋਂ ਵੀ ਨਹੀਂ ਮਿਲੀ। ਆਖੋ ਸਤਨਾਮ। ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਹੇ RAM ਦੇ ਦਾਸਾਂ ਦੇ ਸ਼ਹਿਰ, ਹੇ ਸਤਸੰਗ, ਇਹ RAM ਦੇ ਦਾਸਾਂ ਦਾ ਸ਼ਹਿਰ ਹੈ। ਸਤਸੰਗ ਜਿੱਥੇ ਅਸੀਂ ਬੈਠਦੇ ਹਾਂ, ਜਿੱਥੇ ਅਸੀਂ ਸੰਗਤ ਕਰਦੇ ਹਾਂ, ਇਹ RAM ਦੇ ਦਾਸਾਂ ਦਾ ਸ਼ਹਿਰ ਹੈ। ਜਿਵੇਂ ਦੁਨੀਆ ਦੇ ਸ਼ਹਿਰ ਵਿੱਚ ਜਾ ਕੇ ਬੰਦਾ ਖੁਸ਼ ਹੁੰਦਾ ਹੈ ਤੇ ਸਜੀਆਂ ਦੁਕਾਨਾਂ ਵੇਖ ਕੇ ਖਰੀਦਾ ਖਰਾਦੀ ਕਰਕੇ ਆਨੰਦ ਪ੍ਰਾਪਤ ਕਰਦਾ ਹੈ, ਮਹਾਰਾਜ ਕਹਿੰਦੇ ਆ ਉਦੋਂ ਕਿਤੇ ਵੀ ਉੱਤਮ ਇਹ ਸਤਸੰਗ ਰੂਪੀ ਸ਼ਹਿਰ ਹੈ, ਜਿੱਥੋਂ ਸਾਨੂੰ ਨਾਮ ਦੀ ਦਾਤ ਖਰੀਦਣ ਨੂੰ ਮਿਲਦੀ ਹੈ। ਆਖੋ ਸਤਨਾਮ। ਹੇ ਸਤਸੰਗ, RAM ਦੇ ਦਾਸਾਂ ਦੇ ਸ਼ਹਿਰ, ਤੇਰੀ ਨੀਂਹ ਅਕਾਲ ਪੁਰਖ ਸਿਰਜਣਹਾਰ ਨੇ ਆਪ ਰੱਖੀ ਹੋਈ ਹੈ। ਇਸ ਵਾਸਤੇ ਤੂੰ ਉਹਦੇ ਆਤਮਿਕ ਗੁਣਾਂ ਦੀ ਬਰਕਤ ਨਾਲ ਬਹੁਤ ਹੀ ਸੋਹਣਾ ਦਿਸ ਰਿਹਾ ਹੈ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਪਿਆਰਿਆਂ ਦੇ ਦਾਸਾਂ ਦੇ ਸ਼ਹਿਰ, ਤੇਰੇ ਅੰਦਰ ਉੱਚੇ ਆਤਮ ਗੁਣਾਂ ਦੀ ਵਸੋਂ ਬਹੁਤ ਸੋਹਣੀ ਲੱਗਦੀ ਹੈ। ਔਰ ਇਸ ਸ਼ਹਿਰ ਵਿੱਚ ਵਸੋਂ ਕਿਹੜੀ ਹੈ? ਉਹ ਹੈ ਆਤਮਿਕ ਗੁਣਾਂ ਦੀ ਵਸੋਂ, ਜੋ ਬਹੁਤ ਸੰਘਣੀ ਅਤੇ ਬੇਮਿਸਾਲ ਹੈ। ਆਖੋ ਸਤਨਾਮ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਹਰ ਖਾਂ ਨਾਨਕ ਕਸਮਲ ਜਾਹੇ ਨਾਇਐ ਰਾਮਦਾਸ ਸਰ। ਹੇ RAM ਦੇ ਦਾਸਾਂ ਦੇ ਸਰੋਵਰ, ਹੇ ਸਤਸੰਗ, ਤੇਰੇ ਵਿੱਚ ਆਤਮਿਕ ਇਸ਼ਨਾਨ ਕੀਤਿਆਂ ਮਨੁੱਖ ਦੇ ਮਨ ਦੇ ਸਾਰੇ ਪਾਪ ਦੂਰ ਹੋ ਜਾਂਦੇ ਹਨ ਤੇ ਮਨ ਨਿਰਮਲ ਹੋ ਜਾਂਦਾ ਹੈ। ਆਖੋ ਸਤਨਾਮ।
ਇਹ ਰਾਮ ਦੇ ਦਾਸਾਂ ਦਾ ਸਰੋਵਰ ਹੈ ਜੀ, ਜਿੱਥੇ ਆਪ ਜੀ ਬੈਠੇ ਹੋ। ਇੱਕ ਸਰੋਵਰ ਤੇ ਆਪਾਂ ਮੰਨਦੇ ਆਂ ਵੀ Guru ਰਾਮਦਾਸ ਮਹਾਰਾਜ ਜੀ ਦਾ ਸਰੋਵਰ, ਆਪਾਂ ਕਹਿੰਦੇ ਹਾਂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਉਹ ਵੀ ਸਰੋਵਰ ਹੈ ਜਿੱਥੇ ਅਸੀਂ ਇਸ਼ਨਾਨ ਕਰਦੇ ਹਾਂ, ਜਿੱਥੇ ਏਕੇ ਦਾ ਪ੍ਰਤੀਕ ਤੇ ਜਿੱਥੇ 24 ਘੰਟੇ ਬਾਣੀ ਪੜ੍ਹੀ ਜਾਂਦੀ ਹੈ, ਅਸੀਂ ਉੱਥੇ ਇਸ਼ਨਾਨ ਕਰਕੇ ਆਪਣਾ ਤਨ ਮਨ ਪਵਿੱਤਰ ਕਰਦੇ ਹਾਂ। ਕਿਉਂਕਿ ਤਨ ਪਵਿੱਤਰ ਕਰਨਾ, ਜਲ ਨਾਲ ਇਸ਼ਨਾਨ ਕਰਨਾ, ਭਾਵ ਭੇਦ ਭਾਵ ਮਿਟ ਜਾਣਾ, ਇੱਕ ਸਰੋਵਰ ਵਿੱਚ ਇਸ਼ਨਾਨ ਕਰਨਾ। ਉਸ ਤੋਂ ਬਾਅਦ ਫਿਰ Guru ਜੀ ਦੇ ਸ਼ਬਦ ਸੁਣਨੇ, ਉਸ ਤੋਂ ਬਾਅਦ ਫਿਰ Guru ਜੀ ਦੀ ਕਥਾ ਸੁਣਨੀ। ਇਹ ਸਭ ਕੁਝ ਵਰਤਦਾ ਹੈ ਨਾ ਸ਼੍ਰੀ ਹਰਿਮੰਦਰ ਸਾਹਿਬ। ਧੰਨ ਸ਼੍ਰੀ Guru ਰਾਮਦਾਸ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਸਭ ਤੋਂ ਪਹਿਲਾਂ ਜਾਂਦੇ ਹਾਂ ਅਸੀਂ, ਇਸ਼ਨਾਨ ਕਰਦੇ ਹਾਂ ਸਰੋਵਰ ਵਿੱਚ, ਉਸ ਤੋਂ ਬਾਅਦ ਫਿਰ ਲੰਗਰ ਛਕਦੇ ਹਾਂ। ਪਰ ਮਾਫ ਕਰਨਾ, ਪੂਰਾ ਲਾਹਾ ਕੋਈ ਕੋਈ ਲੈ ਕੇ ਆਉਂਦਾ ਹੈ। ਇਸ਼ਨਾਨ ਕਰਨਾ, ਲੰਗਰ ਛਕਣਾ, ਇਹ ਤਨ ਦੀ ਭੁੱਖ ਮਿਟ ਜਾਂਦੀ ਹੈ, ਤਨ ਤੋਂ ਆਲਸ ਲਹਿ ਜਾਂਦੀ ਹੈ। ਜਿਵੇਂ ਤਨ ਸਰੀਰ ਹੌਲਾ ਹੋ ਗਿਆ ਹੋਵੇ, ਐਦਾਂ ਪ੍ਰਤੀਤ ਹੁੰਦਾ ਹੈ। ਉਸ ਤੋਂ ਬਾਅਦ ਫਿਰ ਮਨ ਨੂੰ ਸਕੂਨ ਮਿਲਦਾ ਹੈ ਜਦੋਂ ਅਸੀਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਬਾਣੀ ਸੁਣਦੇ ਹਾਂ। ਉਸ ਤੋਂ ਬਾਅਦ ਫਿਰ ਮੰਜੀ ਸਾਹਿਬ ਹਾਲ ਸਤਿਗੁਰੂ ਜੀ ਦੇ ਪਾਵਨ ਹੁਕਮਨਾਮਾ ਸਾਹਿਬ ਦੀ ਕਥਾ ਹੁੰਦੀ ਹੈ। ਫਿਰ ਅਸੀਂ ਉੱਥੋਂ ਵਿਚਾਰ ਰੂਪੀ ਦਰਸ਼ਨ ਕਰਦੇ ਹਾਂ, ਅਸੀਂ Guru ਸਾਹਿਬ ਜੀ ਦੀ ਕਥਾ ਸਰਵਣ ਕਰਦੇ ਹਾਂ। ਆਖੋ ਸਤਨਾਮ। ਪਰ ਇੱਕ ਚੇਤੇ ਰੱਖਿਓ, ਇੱਕ ਹੈ Guru ਰਾਮਦਾਸ ਮਹਾਰਾਜ ਜੀ ਦਾ ਸਰੋਵਰ ਜਿੱਥੇ ਆਪ ਜੀ ਐਸ ਸਮੇਂ ਬੈਠੇ ਹੋ। ਆਖੋ ਸਤਨਾਮ। ਇਹ ਵੀ ਰਾਮਦਾਸ, ਰਾਮ ਦੇ ਦਾਸਾਂ ਦਾ ਸਰੋਵਰ ਹੈ, ਜਿੱਥੇ ਆ ਕੇ ਮਨੁੱਖ ਆਤਮਿਕ ਇਸ਼ਨਾਨ ਕਰਦਾ ਹੈ ਤੇ ਮਨੁੱਖ ਦੇ ਮਨ ਦੇ ਸਾਰੇ ਪਾਪ ਦੂਰ ਹੋ ਜਾਂਦੇ ਹਨ। ਇਸ ਕਰਕੇ ਰਾਮਦਾਸ ਸਰੋਵਰ ਤੁਹਾਡੇ ਨਗਰ ਵਿੱਚ ਹੈ, ਤੁਹਾਡੇ ਪਿੰਡ ਵਿੱਚ ਹੈ, ਜਿੱਥੇ ਜਾ ਕੇ ਤੁਸੀਂ ਘਰੋਂ ਤਨ ਦਾ ਇਸ਼ਨਾਨ ਕਰਕੇ ਆਉਂਦੇ ਹੋ, ਇੱਥੇ ਆ ਕੇ ਮਨ ਦਾ ਇਸ਼ਨਾਨ ਹੁੰਦਾ ਹੈ। ਆਖੋ ਸਤਨਾਮ। ਇੱਥੇ ਆ ਕੇ ਮਨ ਦਾ ਇਸ਼ਨਾਨ ਕਰਨਾ ਜ਼ਰੂਰੀ ਹੈ, ਕਿਉਂਕਿ ਤਨ ਤੇ ਸਾਫ਼ ਕਰ ਲਿਆ, ਤਨ ਧੋਤੇ ਮਨ ਹੱਛਾ ਨਾ ਹੋਏ। ਪਰ ਕੇਵਲ ਤਨ ਦੀ ਸਫਾਈ, ਕੇਵਲ ਤਨ ਧੋਣਾ, ਇਹਦੇ ਨਾਲ ਸਿਰਫ ਤਨ ਦੀ ਆਲਸ ਲਹਿੰਦੀ ਹੈ, ਪਰ ਮਨ ਦੀ ਆਲਸ, ਮਨ ਦੀ ਮੈਲ ਤਾਂ ਬਾਣੀ ਨੂੰ ਸਰਵਣ ਕੀਤਿਆਂ, ਬਾਣੀ ਨੂੰ ਸਮਝਿਆਂ ਹੀ ਲਹਿੰਦੀ ਹੈ। ਆਖੋ ਸਤਨਾਮ।
ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਹਰ ਹਾਂ ਨਾਨਕ ਕਸਮਲ ਜਾਹੇ ਨਹਾਇਆ ਰਾਮਦਾਸ ਸਰ। ਮਹਾਰਾਜ ਕਹਿੰਦੇ ਆ ਕਿ ਆਤਮਿਕ ਇਸ਼ਨਾਨ ਕੀਤਿਆਂ ਮਨੁੱਖ ਦੇ ਮਨ ਦੇ ਸਾਰੇ ਪਾਪ ਦੂਰ ਹੋ ਜਾਂਦੇ ਆ, ਤਨ ਮਨ ਹੌਲਾ ਹੋ ਜਾਂਦਾ ਹੈ। ਚਾਤ੍ਰਿਕ ਚਿੱਤ ਸੁਚਿਤ ਸੋ ਸਾਜਨ ਚਾਹੀਐ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ Bhai ਪਪੀਹੇ ਵਾਂਗ ਸੁਚੇਤ ਚਿੱਤ ਹੋ ਕੇ ਉਸ ਸੱਜਣ ਮਾਲਕ ਪਰਮਾਤਮਾ ਨੂੰ ਪਿਆਰ ਕਰਨਾ ਚਾਹੀਦਾ ਹੈ, ਉਹਦੇ ਨਾਲ ਪ੍ਰੀਤ ਪਾਉਣੀ ਚਾਹੀਦੀ ਹੈ। ਜਿਸ ਸੰਗ ਲਾਗੇ ਪ੍ਰਾਣ ਤਿਸੈ ਕੋ ਆਹੀਐ। ਇਸ ਤਰ੍ਹਾਂ ਜਿਸ ਸੱਜਣ ਨਾਲ ਜਿੰਦ ਦੀ ਪ੍ਰੀਤ ਬਣ ਜਾਏ ਉਸੇ ਨੂੰ ਹੀ ਮਿਲਣ ਦੀ ਤਾਂਘ ਕਰਨੀ ਚਾਹੀਦੀ ਹੈ। ਭਾਵ ਜਿਸ ਸੱਜਣ ਪਰਮਾਤਮਾ ਨਾਲ ਜਦੋਂ ਪ੍ਰੀਤ ਬਣ ਜਾਂਦੀ ਹੈ ਫਿਰ ਉਹਨੂੰ ਮਿਲਣ ਦੀ ਤਾਂਘ ਪੈਦਾ ਹੋ ਜਾਂਦੀ ਹੈ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ। ਮਹਾਰਾਜ ਕਹਿੰਦੇ ਵੇਖ, ਪਪੀਹਾ ਵਰਖਾ ਦੇ ਪਾਣੀ ਦੀ ਇੱਕ ਬੂੰਦ ਵਾਸਤੇ ਦਰਿਆਵਾਂ ਟੋਬਿਆਂ ਦੇ ਪਾਣੀ ਵੱਲੋਂ ਉਪਰਾਮ ਹੋ ਕੇ ਜੰਗਲ ਜੰਗਲ ਢੂੰਡਦਾ ਫਿਰਦਾ ਹੈ। ਦਰਿਆਵਾਂ ਟੋਬਿਆਂ ਦਾ ਜਲ ਛੱਡ ਕੇ ਉਹ ਸੁਵੰਤੀ ਬੂੰਦ ਨੂੰ ਤਰਸਦਾ ਹੈ। ਹਰ ਖਾਂ ਤਿਉ ਹਰ ਜਨ ਮੰਗੈ ਨਾਨਕ, ਹਰ ਖਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਣੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਜਿਹੜਾ ਪਰਮਾਤਮਾ ਦਾ ਸੇਵਕ ਉਸ ਪਪੀਹੇ ਵਾਂਗ ਉਸ ਪਪੀਹੇ ਤੋਂ ਸਿੱਖਿਆ ਲੈਂਦਾ ਹੈ ਤੇ ਉਸ ਪਪੀਹੇ ਵਾਂਗ ਪਰਮਾਤਮਾ ਦਾ ਨਾਮ ਮੰਗਦਾ ਹੈ, ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ। ਆਖੋ ਸਤਨਾਮ। ਮਿਤ ਕਾ ਚਿੱਤ ਅਨੂਪ ਮਰਮ ਨਾ ਜਾਣੀਐ। ਪਰਮਾਤਮਾ ਮਿੱਤਰ ਦਾ ਚਿੱਤ ਅਤ ਸੋਹਣਾ ਹੈ ਤੇ ਉਹਦਾ ਭੇਤ ਕਦੇ ਜਾਣਿਆ ਨਹੀਂ ਜਾ ਸਕਦਾ। ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਪਰ ਉਸ ਬੇਅੰਤ ਮਾਲਕ ਦੇ ਗੁਣਾਂ ਦੇ ਗਾਹਕ ਸੰਤ ਜਨਾਂ ਦੇ ਰਾਹੀਂ ਉਹ ਭੇਤ ਸਮਝ ਲਈਦਾ ਹੈ, ਗੁਰਮੁਖ ਜਨਾਂ ਦੇ ਰਾਹੀਂ, ਸਤਸੰਗ ਦੇ ਰਾਹੀਂ ਇਸ ਭੇਤ ਨੂੰ ਸਮਝ ਲਈਦਾ ਹੈ। ਚਿਤ ਹੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ। ਮਹਾਰਾਜ ਕਹਿੰਦੇ ਉਹ ਭੇਤ ਇਹ ਹੈ ਕਿ ਜੇ ਉਸ ਪਰਮਾਤਮਾ ਦੇ ਚਿੱਤ ਵਿੱਚ ਮਨੁੱਖ ਦਾ ਚਿੱਤ ਲੀਨ ਹੋ ਜਾਏ ਤਾਂ ਮਨੁੱਖ ਦੇ ਅੰਦਰ ਬਹੁਤ ਹੀ ਇੱਕ ਆਤਮਿਕ ਖੇੜਾ, ਇੱਕ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ। ਹਰ ਹਾਂ ਚੰਚਲ ਚੋਰ ਹੈ ਮਾਰ ਤਾਂ ਪਾਵੈ ਸੱਚ ਤਨਾ।
ਮਹਾਰਾਜ ਕਹਿੰਦੇ ਜੇ ਤੂੰ ਪ੍ਰਭੂ ਦੇ ਚਿੱਤ ਵਿੱਚ ਲੀਨ ਕਰਕੇ ਇਸ ਦਾ ਭਟਕਦੇ ਮਨ ਚੋਰ ਨੂੰ ਚੰਚਲਤਾ ਵੱਲੋਂ ਮਾਰ ਲਵੇਂ। ਹਰ ਹਾਂ ਚੰਚਲ ਚੋਰ ਹੈ ਮਾਰ, ਤਾਂ ਪਾਵੈ ਸੱਚ Dharna. ਮਹਾਰਾਜ ਕਹਿੰਦੇ ਪ੍ਰਭੂ ਦੇ ਚਿੱਤ ਵਿੱਚ ਲੀਨ ਹੋ ਕੇ ਇਹ ਭਟਕਦੇ ਮਨ ਚੋਰ ਨੂੰ ਚੰਚਲਤਾ ਵੱਲੋਂ ਮਾਰ ਲੈ। ਇੱਕ ਮਨ ਹੀ ਹੈ ਨਾ, ਮਨ ਬੜਾ ਚੰਚਲ ਹੈ। ਮਹਾਰਾਜ ਕਹਿੰਦੇ ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਚੰਚਲ ਮਨ ਕੀ ਹੁੰਦਾ ਹੈ? ਜਿਹਦੇ ਵਿੱਚ ਟਿਕਾ ਨਹੀਂ ਹੈ। ਜਦੋਂ ਸਾਡੀ ਸੁਰਤ ਜੁੜ ਨਹੀਂ ਰਹੀ, ਸਾਡੇ ਖਿਆਲ ਆ ਰਹੇ ਨੇ, ਬੈਠੇ ਕਿਤੇ ਹੋਰ ਆ, ਸੋਚ ਕੁਝ ਹੋਰ ਰਹੇ ਆ, ਮਨ ਜੁੜਿਆ ਨਹੀਂ ਹੋਇਆ, ਮਨ ਚੰਚਲ ਕਹਿੰਦਾ ਵੀ ਉੱਠ ਕੇ ਚੱਲੀਏ, ਆਹ ਕੰਮ ਕਰਨ ਵਾਲੇ ਪਏ ਨੇ, ਜਾਂ ਹੋਰ ਤਰ੍ਹਾਂ ਦੇ ਫੁਰਨੇ ਮਨ ਵਿੱਚ ਆਈ ਜਾਣੇ, ਇਹਨੂੰ ਚੰਚਲ ਮਨ ਕਹਿੰਦੇ ਆ। ਵੀ ਚੰਚਲਤਾ ਨਾਲ ਇਹ ਚੰਚਲ ਮਨ ਟਿਕਦਾ ਨਹੀਂ ਹੈ, ਤੇ ਇਹ Guru ਜੀ ਦੇ ਸ਼ਬਦ ਰਾਹੀਂ ਇਹਨੂੰ ਟਿਕਾਇਆ ਜਾ ਸਕਦਾ ਹੈ, ਇਹਨੂੰ ਮਾਰਿਆ ਜਾ ਸਕਦਾ ਹੈ। ਤਾਂ ਤੂੰ ਸਦਾ ਕਾਇਮ ਰਹਿਣ ਵਾਲਾ ਨਾਮ ਧਨ ਹਾਸਲ ਕਰ ਸਕਦਾ ਹੈ, ਜਦੋਂ ਤੇਰੇ ਮਨ ਦੀ ਚੰਚਲਤਾ ਜਿਹੜੀ ਉਹ ਖਤਮ ਹੋ ਗਈ। ਸੁਪਨੈ ਊਂਬੀ ਭਈ ਗਹਿਓ ਕੀਨਾ ਅੰਚਲਾ। ਮਹਾਰਾਜ ਕਹਿੰਦੇ ਸੁਪਨੇ ਵਿੱਚ ਪ੍ਰਭੂ ਪਤੀ ਨੂੰ ਵੇਖ ਕੇ ਮੈਂ ਉੱਠ ਖਲੋਤੀ, ਪਰ ਮੈਂ ਉਸ ਦਾ ਪੱਲਾ ਨਾ ਫੜ ਸਕੀ। ਸੁਪਨੈ ਊਬੀ ਭਈ ਗਹਿਓ ਕੀਨਾ ਅੰਚਲਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਮੈਂ ਉਹਦਾ ਪੱਲਾ ਕਿਉਂ ਨਾ ਫੜਿਆ, ਇਸ ਵਾਸਤੇ ਪੱਲਾ ਕਿਉਂ ਨਾ ਫੜ ਸਕੀ, ਉਸ ਸੋਹਣੇ ਦਗ ਦਗ ਕਰਦੇ ਪ੍ਰਭੂ ਪਤੀ ਨੂੰ ਵੇਖ ਕੇ ਮੇਰਾ ਮਨ ਮੋਹਿਆ ਗਿਆ ਤੇ ਮੈਨੂੰ ਆਪਣੇ ਆਪ ਦੀ ਸੁਰਤ ਹੀ ਨਾ ਰਹੀ। ਉਹਦਾ ਪ੍ਰਕਾਸ਼, ਉਹ ਪਰਮਾਤਮਾ ਦਾ ਪ੍ਰਕਾਸ਼, ਉਹਦਾ ਨੂਰ ਐਸਾ ਸੀ। ਖੋਜੋ ਤਾਂ ਕੇ ਚਰਨ ਕਹੋ ਕਤ ਪਾਈਐ। ਹੁਣ ਮੈਂ ਉਹਦੇ ਕਦਮਾਂ ਦੀ ਖੋਜ ਕਰਦੀ ਫਿਰਦੀ ਹਾਂ, ਦੱਸੋ ਹੇ ਸਖੀ ਸਹੇਲੀਓ ਉਹ ਕਿਵੇਂ ਮਿਲੇ। ਹਰ ਖਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਮੈਨੂੰ ਉਹ ਯਤਨ ਦੱਸ ਜਿਸ ਨਾਲ ਉਹ ਪਿਆਰਾ ਪਰਮਾਤਮਾ ਅਕਾਲ ਪੁਰਖ Waheguru ਮੈਨੂੰ ਮਿਲ ਪਵੇ। ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ। ਜਿਹੜੀਆਂ ਅੱਖਾਂ ਸਤਸੰਗੀਆਂ ਦੇ ਦਰਸ਼ਨ ਨਹੀਂ ਕਰਦੀਆਂ, ਉਹ ਅੱਖਾਂ ਦੁਨੀਆ ਦੇ ਪਦਾਰਥਾਂ ਤੇ ਰੂਪ ਨੂੰ ਤੱਕ ਤੱਕ ਕੇ ਬੇਹਾਲ ਹੋਈਆਂ ਰਹਿੰਦੀਆਂ ਹਨ। ਸਤਸੰਗ ਨੂੰ ਤੱਕਣ ਦੀ ਕਿੱਡੀ ਮਹਿਮਾ ਹੈ, ਸਤਸੰਗ ਨੂੰ ਵੇਖਣ ਦੀ ਕਿੱਡੀ ਮਹਿਮਾ ਹੈ, ਕਿਉਂਕਿ ਸਤਸੰਗ ਵਿੱਚ ਵੇਖਣਾ ਤੇ ਪਰਮਾਤਮਾ ਦਾ ਰੂਪ ਵੇਖਣਾ ਹੈ। ਆਖੋ ਸਤਨਾਮ। ਕਿਉਂਕਿ ਸੰਗਤ ਵਿੱਚ ਪਰਮਾਤਮਾ ਅਕਾਲ ਪੁਰਖ Waheguru ਪਰਮੇਸ਼ਵਰ ਆਪ ਵਸਦਾ ਹੈ। ਕਰਨ ਨਾ ਸੁਣਹੀ ਨਾਦ ਕਰਨ ਮੁੰਦ ਘਾਲਿਆ। ਮਹਾਰਾਜ ਕਹਿੰਦੇ ਹਾਲਤ ਤਾਂ ਇਹ ਹੈ, ਅੱਖਾਂ ਸਤਸੰਗੀਆਂ ਦੇ ਦਰਸ਼ਨ ਨਹੀਂ ਕਰਦੀਆਂ। ਕਰਨ ਨਾ ਸੁਨਹੀ ਨਾਦ, ਕਰਨ ਮੁੰਦ ਘਾਲਿਆ। ਜਿਹੜੇ ਕੰਨ ਪ੍ਰਮਾਤਮਾ ਦੀ ਸਿਫਤ ਸਲਾਹ ਨਹੀਂ ਸੁਣਦੇ, ਉਹ ਕੰਨ ਆਤਮਿਕ ਆਨੰਦ ਦੀ ਧੁਨੀ ਸੁਣਨ ਵੱਲੋਂ ਬੰਦ ਕੀਤੇ ਪਏ ਹਨ। ਉਹ ਆਤਮਿਕ ਆਨੰਦ ਦੀ ਧੁਨੀ ਜਿਨ੍ਹਾਂ ਨੇ ਪੈਦਾ ਕਰਨੀ ਆ, ਉਹ ਤੇ ਬੰਦ ਪਏ ਹਨ। ਇਹਨਾਂ ਨਾਲ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਸੁਣੀ। ਫਿਰ ਰਸਨਾ ਦੀ ਗੱਲ ਕਰਦੇ ਆ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਜਿਹੜੀ ਜੀਭ ਪਰਮਾਤਮਾ ਦਾ ਨਾਮ ਨਹੀਂ ਜਪਦੀ, ਉਹ ਜੀਭ ਦੁਨੀਆ ਦੇ ਝਵੇਲਿਆਂ ਦੀਆਂ ਗੱਲਾਂ ਅਤੇ ਨਿੰਦਿਆ ਆਦਿਕ ਦੀ ਕੈਂਚੀ ਨਾਲ ਹਰ ਵੇਲੇ ਕੱਟੀ ਜਾ ਰਹੀ ਹੈ। ਉਹ ਤਾਂ ਛੋਟਾ ਛੋਟਾ ਕਰਕੇ ਕੱਟੀ ਜਾ ਰਹੀ ਹੈ। ਉਹ ਜੀਭ ਤੇ ਪਰਮਾਤਮਾ ਦਾ ਨਾਮ ਨਹੀਂ ਜਪਦੀ, ਕੀ ਕਰ ਰਹੀ ਹੈ? ਦੁਨੀਆ ਦੇ ਝਮੇਲਿਆਂ ਦੀਆਂ ਗੱਲਾਂ, ਨਿੰਦਾ ਆਦਿਕ ਦੀ ਕੈਂਚੀ ਹਰ ਵੇਲੇ ਫੜ ਰੱਖੀ ਹੈ ਤੇ ਸੁਰਤ ਹੋਰਾਂ ਦੇ ਕੰਮਾਂ ਵਿੱਚ ਡੁੱਬੀ ਰਹਿੰਦੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਤੂੰ ਜੀਭ ਤਾਂ ਆਪਣੀ ਇਧਰਲੇ ਪਾਸੇ ਲਾ ਰੱਖੀ ਹੈ। ਹਰ ਹਾਂ ਜਬ ਬਿਸਰੈ ਗੋਵਿੰਦ ਰਾਏ, ਦਿਨੋਂ ਦਿਨ ਘਟੀਐ। ਮਹਾਰਾਜ ਕਹਿੰਦੇ ਜਦੋਂ ਪ੍ਰਭੂ ਪਾਤਸ਼ਾਹ ਮਾਲਕ ਦੀ ਯਾਦ ਭੁੱਲ ਜਾਏ, ਤਦੋਂ ਫਿਰ ਦਿਨੋਂ ਦਿਨ ਆਤਮਿਕ ਜੀਵਨ ਵੱਲੋਂ ਕਮਜ਼ੋਰ ਹੁੰਦੇ ਜਾਈਦਾ। ਭਾਵ ਆਤਮਿਕ ਜੀਵਨ ਇੰਨਾ ਕੁ ਕਮਜ਼ੋਰ ਹੋ ਜਾਂਦਾ ਹੈ ਕਿ ਉਹਨੂੰ ਰੱਬ ਦੀ ਗੱਲ ਕਰਨ ਦਾ ਕੋਈ ਢੰਗ ਹੀ ਨਹੀਂ ਆਉਂਦਾ। ਕੇਵਲ ਦੁਨੀਆ ਦੀਆਂ ਗੱਲਾਂ ਵਿੱਚ ਮਸਤ ਹੋ ਜਾਂਦਾ ਹੈ। ਰੱਬ ਦੀ ਗੱਲ, ਪਰਮਾਤਮਾ ਦੀ ਭਲੇ ਦੀਆਂ ਗੱਲਾਂ ਕਰਨੀਆਂ ਜਦੋਂ ਬੰਦ ਹੋ ਗਈਆਂ, ਕੰਨ ਚੰਗਾ ਸੁਣ ਨਹੀਂ ਰਹੇ, ਜੀਭ ਚੰਗਾ ਬੋਲ ਨਹੀਂ ਰਹੀ, ਗੱਲ ਕੋਈ ਚੰਗੀ ਕਰ ਨਹੀਂ ਰਿਹਾ, ਤਾਂ ਸਮਝ ਲੈ ਵੀ ਤੇਰਾ ਆਤਮਿਕ ਜੀਵਨ ਸੀ ਜਿਹੜਾ ਉਹ ਬਹੁਤ ਹੀ ਕਮਜ਼ੋਰ ਹੋ ਚੁੱਕਾ ਹੈ। ਆਖੋ ਸਤਨਾਮ। ਭਾਵ ਤੂੰ ਬਹੁਤ ਬਿਮਾਰ ਹੋ ਚੁੱਕਾ ਹੈ। ਜੀਭ ਨਾਲ ਨਾਮ ਜਪਦੇ ਰਹਿਣਾ ਇਹੀ ਹੈ ਯਤਨ। ਫਿਰ ਦੱਸਿਆ ਕਿ ਕਿਹੜਾ ਯਤਨ ਹੈ। ਸਖੀ ਸਹੇਲੀ ਭਾਵ ਸਤਸੰਗ ਰੂਪ ਸਹੇਲੀ ਪੁੱਛਦੀ ਹੈ ਕਿ ਮੈਂ ਕਿਵੇਂ ਆ। ਮਹਾਰਾਜ ਕਹਿੰਦੇ ਇਹੀ ਯਤਨ ਹੈ ਕਿ ਉਹਨੂੰ ਲੱਭ ਸਕਣ ਦਾ ਕਿ ਜੀਭ ਨਾਲ ਉਹਦੇ ਨਾਮ ਨੂੰ ਸਦਾ ਜਪਦਾ ਰਿਹਾ ਕਰ। ਪੰਕਜ ਫਾਥੇ ਪੰਕ ਮਹਾਮਦ ਗੁਫਿਆ। ਕੌਲ ਫੁੱਲ ਦੀ ਤੇਜ਼ ਸੁਗੰਧੀ ਵਿੱਚ ਮਸਤ ਹੋ ਜਾਣ ਦੇ ਕਾਰਨ ਭੌਰੇ ਦੇ ਖੰਭ ਕੌਲ ਫੁੱਲ ਦੀਆਂ ਪੰਖੜੀਆਂ ਵਿੱਚ ਫਸ ਜਾਂਦੇ ਹਨ। ਅੰਗ ਸੰਗ ਉਰਝਾਏ ਬਿਸਰ ਤੇ ਸੁੰਫਿਆ। ਉਹਨਾਂ ਪੰਖੜੀਆਂ ਨਾਲ ਉਲਝ ਕੇ ਭੌਰੇ ਨੂੰ ਉਡਾਰੀਆਂ ਲਾਣੀਆਂ ਭੁੱਲ ਜਾਂਦੀਆਂ ਹਨ ਤੇ ਇਹੀ ਹਾਲ ਜੀਵ ਭੌਰੇ ਦਾ ਹੈ, ਇਹੀ ਹਾਲ ਮਨੁੱਖ ਭੌਰੇ ਦਾ ਹੈ। ਹੈ ਕੂ ਐਸਾ ਮੀਤ ਜੋ ਤੋਰੈ ਬਿਖਮ ਗਾਂਠ। ਕੋਈ ਬਿਰਲਾ ਹੀ ਹੈ ਇਹੋ ਜਿਹਾ ਗੁਰਮੁਖ ਸੰਤ ਮਿੱਤਰ ਮਿਲਦਾ ਹੈ ਜਿਸ ਜੀਵ ਭੌਰੇ ਦੀ ਜਿੰਦ ਨੂੰ ਇਸ ਮਾਇਆ ਮੋਹ ਦੀ ਪਈ ਹੋਈ ਪੱਕੀ ਗੰਢ ਵੱਲੋਂ ਤੋੜ ਸਕਦਾ ਹੈ। ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੈ ਸਾਂਠ। ਇਹ ਲక్ష్ਮੀ ਦਾ ਆਸਰਾ ਸਾਰੇ ਜਗਤ ਦਾ ਨਾਥ ਪ੍ਰਭੂ ਹੀ ਸਮਰੱਥ ਹੈ, ਜੋ ਆਪਣੇ ਨਾਲੋਂ ਟੁੱਟੇ ਹੋਇਆਂ ਨੂੰ ਮੁੜ ਗੰਢ ਲੈਂਦਾ ਹੈ। ਇਸ ਤਰ੍ਹਾਂ Bhai ਹਮੇਸ਼ਾ ਉਹਦੇ ਚਰਨਾਂ ਵਿੱਚ ਅਰਦਾਸ ਕਰੀਏ, ਪਾਤਸ਼ਾਹ ਤੁਸੀਂ ਹੀ ਟੁੱਟੀ ਗੰਢਣ ਵਾਲੇ ਹੋ, ਤੁਸੀਂ ਕਿਰਪਾ ਕਰੋ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।